ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨ ਵਾਸਤੇ ਰੱਖੀ ਗਈ ਹੋਵੇ, ਮੈਂ ਸ਼ਾਮਲ ਨਹੀਂ ਹੋਵਾਂਗਾ।
ਸਿੱਧੇ ਸਿੱਧੇ ਰੂਪ ਤੇ ਕੋਈ ਆਇਆ ਹੋਵੇ ਕੋਈ ਸੁਨੇਹਾ।
ਸਿੰਘ ਸਾਹਿਬ, ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ। ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ, ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ, ਮਨਜ਼ੂਰ ਨਹੀਂ ਹੋਇਆ।
ਹਾਂ, ਉਹ ਪਾਸ ਕਰ ਦੇਣ ਜੀ, ਉਹ ਪਾਸ ਕਰ ਦੇਣ। ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ, ਮੈਂ
ਪਰ
ਚਰਚਾ ਇਹ ਵੀ ਸੀ ਕਿ ਤੁਸੀਂ
ਹਰਜਿੰਦਰ ਸਿੰਘ
ਉਹ ਤਾਂ ਰੱਦ ਹੋ ਚੁੱਕਿਆ, ਉਸ ਤੋਂ
ਆਪਣੀ
ਜੀ ਧਾਮੀ ਨੂੰ ਅਪੀਲ ਕਰਦਾ ਕਿ ਮੇਰਾ ਉਹ
ਬਾਅਦ ਤਾਂ ਤੁਸੀਂ ਫੈਸਲੇ ਕਰ ਚੁੱਕੇ ਹੋ, ਉਸ ਤੋਂ ਬਾਅਦ ਤਾਂ ਤੁਸੀਂ ਜਥੇਦਾਰ
ਸਿੰਘ ਸਾਹਿਬ, ਚਰਚਾ ਇਹ ਵੀ ਸੀ,
ਚਰਚਾ ਇਹ ਬਹੁਤ ਚੱਲ ਰਹੀ ਹੈ ਕਿ ਜਥੇਦਾਰ ਅਸਤੀਫਾ ਦੇ ਦੇਣਾ 11 ਵਜੇ ਤੱਕ।
ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ, ਮੈਨੂੰ ਕੱਢਣਾ ਕੱਢ ਦੇਣ, ਮੈਨੂੰ ਰੱਖਣਾ ਰੱਖ ਲੈਣ।
ਸਿੰਘ ਸਾਹਿਬ, ਇਹ
ਇੱਕ ਸਿੰਘ ਸਾਹਿਬ ਜੀ ਹੋਰ
ਮੇਰਾ ਅਸਤੀਫਾ ਜਿਹੜਾ 2 ਮਹੀਨੇ ਪਹਿਲਾਂ ਆਇਆ, ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ, ਮੈਂ ਆਪਣੇ ਘਰ ਚੱਲ ਜਾਊਂਗਾ।
ਵੀ ਕਿਹਾ ਜਾ ਰਿਹਾ ਸੀ।
ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਿਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ।
ਬੜੀਆਂ ਚਰਚਾਵਾਂ ਪਹਿਲਾਂ ਉੱਠ ਰਹੀਆਂ ਵੀ ਸਮਾਨ ਤੋਂ ਚੱਕ ਕੇ ਲੈ ਕੇ।
ਬਿਲਕੁਲ ਜੀ, ਮੈਂ ਆਪਣੀ ਰਿਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ। ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ
ਤੁਹਾਨੂੰ ਲੱਗਦਾ ਤੁਹਾਨੂੰ ਧੱਕੇ ਨਾਲ ਕੱਢ ਸਕਦੇ ਆ ਜੀ? ਤੁਹਾਨੂੰ ਲੱਗਦਾ ਤੁਹਾਨੂੰ ਧੱਕੇ ਨਾਲ ਕੱਢ ਸਕਦੇ ਨੇ?
ਕੱਢ ਦੇਣੇ ਸੀ, ਕੋਈ ਗੱਲ ਨਹੀਂ।
ਤੁਹਾਨੂੰ ਫਿਰ ਪੰਥਕ ਮਰਿਆਦਾ ਕਿੱਥੇ ਹੈ?
ਸਿੰਘ ਸਾਹਿਬ ਜੀ, ਇੱਕ ਸਿੰਘ ਸਾਹਿਬ ਜੀ,
ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਹੈ ਗਾਲਾਂ ਕੱਢਦੇ ਦੀ, ਹਨਾ? ਉੱਥੇ ਅੰਤਰਿਮ ਕਮੇਟੀ ਦੀ ਮੀਟਿੰਗ ਨਹੀਂ ਹੁੰਦੀ। ਤੁਹਾਡੇ ਲਈ ਅੰਤਰਿਮ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਗਈ, ਚਰਚਾ 'ਚ ਆ ਵੀ ਤੁਹਾਡੇ ਲਈ ਰੱਖੀ ਗਈ ਹੈਗੀ ਆ ਕੁਝ।
ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ। ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਪੁੱਛਿਆ ਜ਼ਰੂਰ ਸੀ, ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ। ਪਰ ਜੇ ਉਹਨਾਂ ਨੇ ਕੱਲ੍ਹ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਝਿਜਕ ਕੱਢ ਸਕਦੇ ਨੇ, ਮੈਂ ਆਪਣੇ ਘਰ ਚੱਲ ਜਾ।
ਜਥੇਦਾਰ ਸਾਹਿਬ ਜੀ, ਇੱਕ ਸਵਾਲ ਹੈ ਕਿ ਲੋਕ ਕਹਿੰਦੇ ਵੀ ਸੁਖਬੀਰ ਬਾਦਲ ਨੇ ਗੁਨਾਹ ਮੰਨ ਲਏ, ਤੁਸੀਂ ਕਿਹਾ ਵੀ ਤੂੰ ਦੱਸ ਆਹ ਕੰਮ ਕੀਤਾ, ਉਹ ਕਹਿੰਦਾ ਕਰ ਲਿਆ। ਕਹਿੰਦੇ ਫਿਰ ਸਜ਼ਾ ਜਿਹੜੀ ਹੈ, ਸੇਵਾ ਜਿਹੜੀ ਹੈ ਢਿੱਲੀ ਦਿੱਤੀ ਗਈ, ਚਾਹੀਦਾ ਸੀ ਥੰਮ ਨਾਲ। ਬਹੁਤ ਮਤਲਬ ਪੰਥਕ ਸ਼ਖਸੀਅਤ ਆ ਭਾਈ ਦਲਜੀਤ ਸਿੰਘ
ਦੇਖੋ ਜੀ,
ਪੁਰਾਤਨ ਆਧਾਰ ਨਾਲ ਦਿੱਤੀ ਗਈ।
ਬਿੱਟੂ ਹੁਣੀ ਕੁਰਬਾਨੀ ਵਾਲੇ ਸਿੰਘ ਕਹਿ ਰਹੇ ਨੇ, ਕਹਿੰਦੇ ਸਜ਼ਾ ਘੱਟ ਲਾਈ।
ਕੁਝ ਸੈਕਟਰ ਅਜਿਹੇ ਵੀ ਹੈ, ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਈਏ ਨਾ ਜੀ, ਉਹਨਾਂ ਨੇ ਕਹਿਣਾ ਯਾਰ ਇਹ ਦਿਲ 'ਚ ਮਾਰੀ ਹੈ, ਲਿਹਾਜ਼ ਕਰਕੇ ਸਿਰ 'ਚ ਮਾਰਨੀ ਚਾਹੀਦੀ ਸੀ। ਜੇ ਅਸੀਂ ਉੱਥੇ ਕਿਸੇ ਨੂੰ ਫਾਂਸੀ ਵੀ ਦੇ ਦਈਏ ਨਾ, ਜਿਹੜਾ ਸਾਡਾ ਅਧਿਕਾਰ ਨਹੀਂ ਹੈ, ਤੇ ਕਹਿਣਾ ਅਸੀਂ ਜੀ ਫਾਂਸੀ ਤਾਂ ਦੇਤੀ, ਪਰ ਇਹਨਾਂ ਨੇ ਪੱਖਪਾਤ ਕੀਤਾ, ਰੱਸਾ ਜਿਹੜਾ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੂਲਾ ਸੌਫਟ ਵਰਤਿਆ। ਕੁਝ ਸੈਕਟਰ ਤਾਂ ਸੰਤੁਸ਼ਟ ਹੁੰਦੇ ਹੀ ਨਹੀਂਗੇ, ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹਨੇ ਇਸ ਫੈਸਲੇ ਨੂੰ ਪ੍ਰਵਾਨ ਕੀਤਾ।
ਸਿੰਘ ਸਾਹਿਬ ਜੀ, ਇੱਕ ਇਹ ਵੀ ਚਰਚਾ ਬੜੀ ਸੋਸ਼ਲ ਮੀਡੀਆ ਤੇ ਹੈਗੀ ਹੈ ਵੀ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਕਿਤੇ ਗਰੀਬਾਂ ਦੇ ਜਾਂ ਕਿਤੇ ਬਸਤੀਆਂ ਵਿੱਚ ਸਿੱਖ ਪ੍ਰਚਾਰ ਹੁੰਦਾ ਉੱਥੇ ਜਾਣ ਨੂੰ।
ਹਾਂ ਮਨੀਸ਼, ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ ਹੈ, ਸਿੱਖ ਪੰਜਾਬ ਤੱਕ ਮਹਦੂਦ ਨਹੀਂ ਰਹਿ ਗਿਆ, ਗਲੋਬਲੀ ਹੋ ਚੁੱਕਿਆ ਹੈ। ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਹੈ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿਕਟਾਂ ਵੀ ਜਿਹੜੀਆਂ ਲੈ ਕੇ ਦਿੰਦੇ ਆ। ਅਸੀਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਜਾਂਦੇ ਹਾਂ, ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ। ਭਾਰਤ ਦੇ ਸੂਬਿਆਂ 'ਚ ਉਹਨਾਂ ਜਗ੍ਹਾ ਤੇ ਗਏ ਆ ਜਿੱਥੇ ਅੱਜ ਤੱਕ ਕੋਈ ਸਿੱਖ ਹੀ ਨਹੀਂ ਗਿਆ ਸੀ। ਉਹ ਤਾਂ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ, ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਸੀ ਪਹੁੰਚਿਆ। ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਂਦਾ ਹੈਗਾ। ਇਹ ਕੋਈ ਨਹੀਂ ਕਿ ਅੱਜ ਗਲੋਬਲੀ ਹੋਣ ਕਰਕੇ ਸਾਨੂੰ ਜਾਣਾ ਪੈਂਦਾ।
ਤੁਸੀਂ ਰਿਹਾਇਸ਼ ਕਿਉਂ ਖਾਲੀ ਕੀਤੀ? ਤੁਹਾਨੂੰ ਕੀ ਲੱਗ ਰਿਹਾ ਸੀਗਾ ਕਿ ਤੁਸੀਂ ਪਹਿਲਾਂ ਹੀ ਰਿਹਾਇਸ਼,
ਰਹਿਸ਼ ਵੈਸੇ ਹੀ ਹੁਣ ਮੈਂ ਮੇਰੇ ਅਸਲ 'ਚ ਪਰਿਵਾਰ ਜਿਹੜਾ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੀ ਟੈਨਸ਼ਨ ਦੇ ਵਿੱਚ ਹੈ ਤੇ ਇਸ ਕਰਕੇ ਉਹ ਪਰਿਵਾਰ ਕਹਿੰਦਾ ਵੀ ਅਸੀਂ ਹੁਣ
ਚਰਚਾ ਸੀ ਕਿ ਤੁਸੀਂ ਸਵੈ ਇੱਛਾ ਦੇ ਨਾਲ ਆਪਣਾ ਤਖਤ ਛੱਡ ਸਕਦੇ ਹੋ ਜੀ ਕੋਈ।
ਸਿੰਘ ਸਾਹਿਬ ਜੀ, ਇੱਕ ਤੁਸੀਂ ਸਿੰਘ ਸਾਹਿਬ ਜੀ,
ਮੈਂ ਐਸੋ ਇੱਛਾ ਕੋਈ ਨਹੀਂ।
ਮੈਂ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀਆਂ ਸੇਵਾਵਾਂ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ, ਮੈਂ ਬਿਲਕੁਲ ਦਿਆਂਗਾ, ਤੇ ਜੇ ਉਹ ਮੇਰੀਆਂ ਸੇਵਾਵਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ ਜੀ।
ਸਿੰਘ ਸਾਹਿਬ,
ਸਿੰਘ ਸਾਹਿਬ ਜੀ, ਇੱਕ ਕਮੇਟੀ ਬਣਾਈ ਹੈ, ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ, ਉਹ 'ਚ ਸਤਵੰਤ ਕੌਰ, ਬੀਬੀ ਸਤਵੰਤ ਕੌਰ ਵੀ ਪਾਏ ਨੇ, ਉਹ ਤੁਸੀਂ ਪਾਇਆ, ਥੋੜੀ ਸਿਫਾਰਿਸ਼ ਨਾ ਹੋਇਆ ਕਹਿੰਦੇ।
ਸਿੰਘ ਸਾਹਿਬ, ਜਿਹੜੀ ਤੁਹਾਡੀ
ਬੀਬੀ ਸਤਵੰਤ ਕੌਰ ਕੋਈ ਕ੍ਰਿਮੀਨਲ ਨਹੀਂ ਹੈ। ਪਹਿਲੀ ਗੱਲ, ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ, ਉਹਨਾਂ ਦੀ ਬੇਟੀ ਹੈ, ਔਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਦੇ ਉੱਤੇ, ਉਹ ਇੱਕ ਨਿਹਾਇਤ ਸ਼ਰੀਫ ਔਰ ਬਹੁਤ ਚੰਗੀ ਸੋਚ ਵਾਲੀ ਪੜ੍ਹੀ ਲਿਖੀ ਲੜਕੀ ਹੈ। ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ। ਉਹ ਬਸ ਸਿਆਣੀ ਲੜਕੀ ਆ ਔਰ ਪੰਥ ਦੀ ਧੀ ਆ। ਉਹ ਭਾਈ ਅਮਰੀਕ ਸਿੰਘ ਦੀ ਬੇਟੀ ਹੈ। ਜਿਹੜੇ ਸ਼ਹੀਦ ਦੇ ਬੱਚੇ ਨੇ, ਉਹ ਪੰਥ ਦੇ ਬੱਚੇ ਨੇ, ਤੇ ਪੰਥ ਦੇ ਬੱਚੇ ਨੂੰ ਮਾਣ ਦੇਣਾ, ਜੇ ਮੈਂ ਕਹਿ ਤਾ ਕਿ ਭਾਈ ਅਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ, ਤੇ ਦੂਜੇ ਸਿੰਘ ਸਾਹਿਬਾਨ ਨੇ ਕਿਹਾ ਬਿਲਕੁਲ ਸਹੀ, ਤੇ ਗਲਤ ਕੀ ਹੈ?
ਇਹ ਤੁਹਾਡਾ
ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਜ ਸਿੰਘ ਸਾਹਿਬਾਨ ਸੀ, ਵਾਈ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਇਕੱਲਿਆਂ ਨੂੰ?
ਇਕੱਲੇ ਤੁਸੀਂ ਟਾਰਗੇਟ ਕਿਉਂ?
ਕੀ ਤੁਸੀਂ ਇਕੱਲੇ ਟਾਰਗੇਟ ਕਿਉਂ? ਰੀਜ਼ਨ?
ਦਰਖਤ ਦਾ ਟਾਹਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ, ਦੂਜਾ ਜਿਹੜਾ ਝੁਕ ਜਾਂਦਾ ਉਹ ਕਦੇ ਨਹੀਂ ਟੁੱਟਦਾ ਹੁੰਦਾ।
ਜਥੇਦਾਰ ਸਾਹਿਬ, ਤੁਹਾਡੀ ਜਿਹੜੀ ਕਿਰਦਾਰ ਕੁਸ਼ੀ ਕਰਨ ਵਾਲਾ ਅਕਾਲੀ ਦਲ ਦਾ ਕਿਹੜਾ ਵਿੰਗ ਹੈ ਇਹ ਐਸਾ?
ਅਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ। ਸ਼੍ਰੋਮਣੀ ਅਕਾਲੀ ਦਲ ਮੇਰੀ ਜਮਾਤ ਹੈ, ਮੇਰੇ ਪੰਥ ਦੀ ਜਮਾਤ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ। ਸ਼੍ਰੋਮਣੀ ਅਕਾਲੀ ਦਲ ਦਾ ਕੋਈ IT wing ਨਹੀਂ ਹੈ, ਇੱਕ ਵਿਅਕਤੀ ਵਿਸ਼ੇਸ਼ ਦਾ IT wing ਹੈ, ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ। ਉਹ ਟੋਲਾ ਹੈ ਜਿਹੜਾ ਕਿਰਦਾਰ ਕੁਸ਼ੀ ਕਰਦਾ ਔਰ ਨਕਲੀ
ਜਿਹੜਾ ਕਿਰਦਾਰ ਕੁਸ਼ੀ ਕਰਨ ਤੇ ਲੱਗਿਆ ਹੋਇਆ।
ਸਿੰਘ ਸਾਹਿਬ, ਤੁਹਾਡੇ ਨਾਲ ਤੁਹਾਨੂੰ ਕੀ ਲੱਗਦਾ, ਕੋਈ ਨਿੱਜੀ ਰੰਜਿਸ਼, ਕੋਈ ਪੁਰਾਣੀ, ਇਸ ਕਰਕੇ ਤੁਹਾਨੂੰ ਹੀ ਕਿਉਂ ਟਰੋਲ ਕੀਤਾ ਜਾ ਰਿਹਾ, ਤੁਹਾਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ?
ਪੇਜਾਂ ਤੋਂ ਕਰਦਾ। ਨਹੀਂ, ਕੋਈ ਪੁਰਾਣੀ ਨਹੀਂ ਹੈ, ਕੋਈ ਪੁਰਾਣੀ ਨਹੀਂ ਹੈ ਜੀ। ਸਾਡੇ ਤਾਂ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਤਾਂ ਰਿਸ਼ਤੇ ਬੜੇ ਸੁਖਾਵੇਂ ਸੀ, ਬੜਾ ਵਧੀਆ ਮਾਹੌਲ ਸੀ। ਪਰ ਬੀਜੇਪੀ ਨਾਲ ਵੀ ਯਾਰ ਅਕਾਲ ਤਖਤ ਦਾ ਜਥੇਦਾਰ ਹੈ, ਉਹ ਤੇ ਸਾਰੇ ਪਾਰਟੀਆਂ ਨਾਲ ਹੋ ਸਕਦੇ।
ਅਕਾਲੀ ਕਹਿੰਦੇ ਤੁਹਾਡੇ ਬੀਜੇਪੀ ਨਾਲ ਨੇ, ਉਹ ਅੱਜ ਫੇਰ ਕਹਿ ਰਹੇ ਨੇ।
ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਲਈ, ਅੱਜ ਸਵੇਰੇ ਚਰਨਜੀਤ ਸਿੰਘ ਚੰਨੀ ਦਾ ਫੋਨ ਆਇਆ ਮੈਨੂੰ, ਮੈਂ ਕਾਂਗਰਸੀ ਹੋ ਗਿਆ
ਜੀ।
ਹੈਂ।